ਪੰਜਾਬ ਦੀਆਂ ਚਾਰ ਵਿਧਾਨ ਸਭਾ ਸੀਟਾਂ ਤੇ ਉਪ ਚੋਣਾਂ ਹੋ ਰਹੀਆਂ। ਸਭ ਤੋਂ ਘੱਟ ਗੱਲ ਕਿਸ ਸੀਟ ਦੀ ਹੋ ਰਹੀ? ਚੱਬੇਵਾਲ ਦੀ। ਚੱਬੇਵਾਲ ਦੀ ਸੀਟ ਦੇ ਬਾਰੇ ਅਸੀਂ ਤੁਹਾਨੂੰ ਕੁਝ ਹੈਰਾਨੀਜਨਕ ਤੱਥ ਦੱਸਣ ਲੱਗੇ ਹਾਂ। ਸਰਵੇ ਕੀਤਾ ਦ ਪੰਜਾਬ ਟੀਵੀ ਦੀ ਟੀਮ ਨੇ ਚੱਬੇਵਾਲ ਦੇ ਵਿੱਚ ਜਾ ਕੇ, ਸ਼ਹਿਰ ਦੇ ਵਿੱਚ ਵੀ ਤੇ ਪਿੰਡਾਂ 'ਚ ਵੀ। ਸਭ ਤੋਂ ਪਹਿਲਾਂ ਤੁਹਾਨੂੰ ਹੈਰਾਨੀ ਵਾਲੀ ਗੱਲ, ਬਿਲਕੁਲ ਵੱਖਰੀ ਗੱਲ ਤਾਂ ਦੱਸ ਹੀ ਦਿੰਨੇ ਆ। ਸਾਰਾ ਪੰਜਾਬ ਸੋਚ ਰਿਹਾ ਸੀ ਕਿ ਆਮ ਆਦਮੀ ਪਾਰਟੀ ਤਾਂ ਪਰਿਵਾਰਵਾਦ ਦੇ ਖਿਲਾਫ ਹੈ, ਫਿਰ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਮੁੰਡੇ ਨੂੰ ਟਿਕਟ ਕਿਉਂ ਦਿੱਤੀ? ਉਹ ਜਦੋਂ ਅਸੀਂ ਸਰਵੇ ਕੀਤਾ, ਉਦੋਂ ਪਤਾ ਲੱਗਾ ਕਿ ਟਿਕਟ ਕਿਉਂ ਦਿੱਤੀ। ਸਭ ਤੋਂ ਹੈਰਾਨੀਜਨਕ ਤੱਥ ਇਹ ਸਾਹਮਣੇ ਆਇਆ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਹੀ ਚੋਣ ਲੜ ਰਹੇ ਨੇ ਆਪਣੇ ਨਾਂ ਤੇ ਚੱਬੇਵਾਲ ਦੇ ਵਿੱਚ, ਆਮ ਆਦਮੀ ਪਾਰਟੀ ਦੇ ਨਾਂ ਤੇ ਨਹੀਂ। ਡਾਕਟਰ ਰਾਜਕੁਮਾਰ ਚੱਬੇਵਾਲ ਦੇ ਨਾਂ ਤੇ ਹੀ ਅਸੀਂ ਇਸ਼ਾਂਕ ਕੁਮਾਰ ਨੂੰ ਵੋਟਾਂ ਪਾਵਾਂਗੇ, ਚੱਬੇਵਾਲ ਦੇ ਮੁੰਡੇ ਨੂੰ ਵੋਟਾਂ ਪਾਵਾਂਗੇ, ਆਮ ਆਦਮੀ ਪਾਰਟੀ ਦੇ ਨਾਂ ਤੇ ਅਸੀਂ ਵੋਟਾਂ ਨਹੀਂ ਪਾਵਾਂਗੇ। ਚੱਬੇਵਾਲ ਹਲਕੇ ਦੇ ਲੋਕਾਂ ਨੇ ਇਹ ਗੱਲ ਆਖੀ, ਭਾਵੇਂ ਸ਼ਹਿਰ ਦੇ ਹੋਣ, ਭਾਵੇਂ ਪਿੰਡਾਂ ਦੇ। ਉਹਨਾਂ ਤੋਂ ਅਸੀਂ ਪੁੱਛਿਆ, ਸਭ ਤੋਂ ਪਹਿਲਾ ਸਵਾਲ ਜੋ ਅਸੀਂ ਪੁੱਛਦੇ ਹੁੰਨੇ ਆ ਸਰਵਿਆਂ ਦੇ ਵਿੱਚ, ਜਿੱਤ ਕੌਣ ਸਕਦਾ? ਜ਼ਿਆਦਾਤਰ ਨੇ ਆਖਿਆ ਡਾਕਟਰ ਦਾ ਮੁੰਡਾ ਇਸ਼ਾਂਕ, ਭਾਵ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਪੁੱਤਰ ਇਸ਼ਾਂਕ ਕੁਮਾਰ ਜਿੱਤ ਸਕਦੇ। ਜ਼ਿਆਦਾਤਰ ਲੋਕਾਂ ਨੇ ਇਹ ਗੱਲ ਆਖੀ, ਭਾਵੇਂ ਸ਼ਹਿਰ ਦੇ ਹੋਣ, ਭਾਵੇਂ ਹੋਣ ਪਿੰਡਾਂ ਦੇ। ਕਾਰਨ ਪੁੱਛਿਆ ਗਿਆ, ਕੀ ਗੱਲ ਆਪ ਵਧੀਆ ਲੱਗ ਗਈ, ਆਪ ਦੀ ਸਰਕਾਰ ਨੇ ਕੰਮ ਕੀਤੇ, ਕੋਈ ਹੋਰ ਕਾਰਨ ਹੈ? ਉਹਨਾਂ ਨੇ ਆਖਿਆ ਨਹੀਂ, ਡਾਕਟਰ ਰਾਜਕੁਮਾਰ ਚੱਬੇਵਾਲ ਦੇ ਕਰਕੇ ਵੋਟ ਪੈਣੀ ਹੈ, ਜਿੰਨੀ ਵੋਟ ਪੈਣੀ ਹੈ, ਝਾੜੂ ਦੇ ਮੂੰਹ ਨੂੰ ਬਿਲਕੁਲ ਵੋਟ ਨਹੀਂ ਪੈਣੀ। ਸਿੱਧਾ ਹੀ ਆਖਿਆ ਲੋਕਾਂ ਨੇ। ਇਹ ਬਹੁਤ ਇੰਟਰਸਟਿੰਗ ਗੱਲ, ਰੋਮਾਂਚਕ ਗੱਲ ਸਾਹਮਣੇ ਆਈ ਹੈ ਚੱਬੇਵਾਲ ਹਲਕੇ ਤੋਂ ਕਿ ਆਪ ਦੀ ਸਰਕਾਰ ਤੋਂ ਲੋਕ ਨਾਰਾਜ਼, ਡਾਕਟਰ ਰਾਜਕੁਮਾਰ ਚੱਬੇਵਾਲ ਤੋਂ ਲੋਕ ਖੁਸ਼। ਇਸੇ ਕਰਕੇ ਆਮ ਆਦਮੀ ਪਾਰਟੀ ਨੇ ਜ਼ਿਆਦਾ ਪ੍ਰਚਾਰ ਵੀ ਨਹੀਂ ਕੀਤਾ ਚੱਬੇਵਾਲ ਦੇ ਵਿੱਚ। ਡਾਕਟਰ ਰਾਜਕੁਮਾਰ ਚੱਬੇਵਾਲ ਨੇ ਹੀ ਜ਼ਿਆਦਾ ਪ੍ਰਚਾਰ ਕੀਤਾ। ਜੇਕਰ ਪੋਸਟਰ ਵੇਖੇ ਜਾਣ ਜਿਹੜੇ ਲੱਗੇ ਨੇ ਚੱਬੇਵਾਲ ਦੇ ਵਿੱਚ ਆਮ ਆਦਮੀ ਪਾਰਟੀ ਦੇ, ਤਾਂ ਉਹਨਾਂ ਦੇ ਵਿੱਚ ਵੀ ਡਾਕਟਰ ਰਾਜਕੁਮਾਰ ਚੱਬੇਵਾਲ ਦੀ ਫੋਟੋ ਸਭ ਤੋਂ ਵੱਡੀ ਹੈ, ਮੁੰਡੇ ਦੀ ਛੋਟੀ, ਭਗਵੰਤ ਮਾਨ ਤੇ ਕੇਜਰੀਵਾਲ ਦੀ ਬਿਲਕੁਲ ਛੋਟੀ ਛੋਟੀ ਫੋਟੋ ਲਾਈ ਹੈ, ਤਾਂ ਜੋ ਸਭ ਤੋਂ ਜ਼ਿਆਦਾ ਲੋਕਾਂ ਨੂੰ ਦਿਸੇ ਕਿ ਡਾਕਟਰ ਰਾਜਕੁਮਾਰ ਦਾ ਮੁੰਡਾ। ਜਿੱਤੇਗਾ ਕੌਣ? ਇਸ਼ਾਂਕ ਕੁਮਾਰ ਆਖਿਆ। ਕਿਉਂ ਜਿੱਤੇਗਾ? ਕਾਰਨ ਕੀ ਹੈ? ਆਮ ਆਦਮੀ ਪਾਰਟੀ ਕਾਰਨ ਨਹੀਂ ਹੈ, ਡਾਕਟਰ ਰਾਜਕੁਮਾਰ ਚੱਬੇਵਾਲ ਕਾਰਨ ਹੈ। ਸਰਕਾਰ, ਡਾਕਟਰ ਰਾਜਕੁਮਾਰ ਚੱਬੇਵਾਲ ਨੇ ਕੰਮ ਕਿਵੇਂ ਦੇ ਕੀਤੇ? ਲਗਭਗ ਸਾਰੇ ਹੀ ਲੋਕਾਂ ਨੇ ਆਖਿਆ ਬਹੁਤ ਵਧੀਆ ਕੰਮ ਕੀਤੇ। ਕੰਮ ਵੀ ਕੀਤੇ ਤੇ ਬੰਦਾ ਮਿਲਦਾ ਗਿਲਦਾ ਵੀ ਹੈ, ਬੰਦੇ ਦਾ ਸੁਭਾਅ ਵੀ ਠੀਕ ਹੈ। ਇਸ ਕਰਕੇ ਅਸੀਂ ਆਮ ਆਦਮੀ ਪਾਰਟੀ ਤੋਂ ਨਾਰਾਜ਼ ਹੁੰਦਿਆਂ ਹੋਇਆਂ ਵੀ ਉਸ ਦੇ ਮੁੰਡੇ ਨੂੰ ਵੋਟਾਂ ਪਾਵਾਂਗੇ। ਲੋਕਾਂ ਨੇ ਸਿੱਧਾ ਹੀ ਕੈਮਰੇ ਤੇ ਹੀ ਇਹ ਗੱਲ ਆਖ ਦਿੱਤੀ, ਆਪ ਨੂੰ ਵੋਟਾਂ ਨਹੀਂ, ਪਰ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਕਰਕੇ ਉਸ ਦੇ ਮੁੰਡੇ ਨੂੰ ਵੋਟਾਂ ਪਾਵਾਂਗੇ। ਕਾਂਗਰਸ ਦੀ ਪੋਜੀਸ਼ਨ ਕੀ ਹੈ? ਆਖਦੇ ਨੇ ਮੁਕਾਬਲਾ ਕਰੇਗੀ ਕਾਂਗਰਸ। ਭਾਜਪਾ ਦੀ ਪੋਜੀਸ਼ਨ, ਸੋਹਣ ਸਿੰਘ ਠੰਡਲ ਖੜੇ ਨੇ ਚੱਬੇਵਾਲ ਤੋਂ, ਲੋਕਾਂ ਨੇ ਆਖਿਆ ਨਹੀਂ, ਉਹ ਮੁਕਾਬਲੇ ਦੇ ਵਿੱਚ ਨਹੀਂ ਹੈਗੇ। ਸਰਕਾਰ ਦੀ ਕਾਰਗੁਜ਼ਾਰੀ ਕਿੱਦਾਂ ਦੀ ਲੱਗੀ? ਉਹਨਾਂ ਨੇ ਆਖਿਆ ਬਿਲਕੁਲ ਠੀਕ ਨਹੀਂ ਲੱਗੀ, ਜ਼ਿਆਦਾਤਰ ਨੇ ਆਖਿਆ। ਕੁਝ ਨੇ ਤਾਂ ਆਖਿਆ ਕਿ ਚਲੋ ਬਿਜਲੀ ਦੇ ਬਿੱਲ ਹੀ ਸਹੀ, ਹੋਰ ਨਹੀਂ ਕੋਈ ਤਾਂ ਜੋ ਬਿੱਲ ਆਉਂਦਾ ਸੀ ਉਹ ਤਾਂ ਛੁਟਕਾਰਾ ਹੋਇਆ, ਪਰ ਜ਼ਿਆਦਾਤਰ ਲੋਕਾਂ ਨੇ ਆਖਿਆ ਕਿ ਨਹੀਂ, ਸਰਕਾਰ ਦੀ ਕਾਰਗੁਜ਼ਾਰੀ ਠੀਕ ਨਹੀਂ ਹੈ, ਲੁੱਟਾਂ ਖੋਹਾਂ ਬਹੁਤ ਹੋਣ ਲੱਗ ਪਈਆਂ, ਕਰਜ਼ਾ ਚੜ੍ਹਦਾ ਜਾਂਦਾ ਹੈ। ਲੋਕਾਂ ਨੇ ਬਹੁਤ ਨਾਰਾਜ਼ਗੀ ਜ਼ਾਹਿਰ ਕੀਤੀ ਹੈ। ਪਰ ਚੱਬੇਵਾਲ ਹਲਕੇ ਤੋਂ ਇਹ ਗੱਲ ਬਿਲਕੁਲ ਵੱਖਰੀ ਸਾਹਮਣੇ ਆਈ ਹੈ ਕਿ ਉੱਥੇ ਡਾਕਟਰ ਰਾਜਕੁਮਾਰ ਚੱਬੇਵਾਲ ਚੋਣ ਲੜ ਰਹੇ ਨੇ, ਇਸੇ ਕਰਕੇ ਹੀ ਉਹਨਾਂ ਦੇ ਮੁੰਡੇ ਨੂੰ ਉਮੀਦਵਾਰ ਬਣਾਇਆ। ਜੇ ਆਮ ਆਦਮੀ ਪਾਰਟੀ ਆਪਣੇ ਕਿਸੇ ਬੰਦੇ ਨੂੰ ਮੈਦਾਨ ਦੇ ਵਿੱਚ ਉਤਾਰਦੀ ਤਾਂ ਮੁਕਾਬਲੇ ਤੋਂ ਹੀ ਬਾਹਰ ਹੋ ਜਾਣਾ ਸੀ ਆਮ ਆਦਮੀ ਪਾਰਟੀ ਨੇ। ਲੋਕਾਂ ਨੇ ਇੱਥੋਂ ਤੱਕ ਗੱਲ ਆਖ ਦਿੱਤੀ ਹੈ। ਜ਼ਮੀਨੀ ਪੱਧਰ ਤੇ ਅਸੀਂ ਗਏ ਚੱਬੇਵਾਲ ਦੇ ਵਿੱਚ, ਲੋਕਾਂ ਤੋਂ ਪੁੱਛਿਆ, ਪਿੰਡਾਂ ਤੇ ਸ਼ਹਿਰਾਂ ਦੇ ਲੋਕਾਂ ਤੋਂ, ਉਹਨਾਂ ਨੇ ਜੋ ਸਾਨੂੰ ਦੱਸਿਆ ਅਸੀਂ ਉਸ ਦਾ ਨਿਚੋੜ ਕੱਢ ਕੇ ਤੁਹਾਨੂੰ ਦੱਸ ਦਿੱਤਾ। ਹੁਣ ਕਮੈਂਟ ਕਰਕੇ ਤੁਸੀਂ ਵੀ ਦੱਸ ਸਕਦੇ ਹੋ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਚੱਬੇਵਾਲ ਤੋਂ ਕੌਣ ਜਿੱਤ ਸਕਦਾ।